ਨਗਰ ਦੇ ਵਿੱਚ ਸਾਡੇ ਹਿੰਦੁਸਤਾਨੀਆਂ ਦੇ, ਸਾਡੇ ਹਿੰਦੂਆਂ ਦੇ ਪੁੱਛ ਪੁੱਛ ਕੇ ਕਿੱਦਾਂ ਗੋਲੀਆਂ ਮਾਰੀਆਂ ਗਈਆਂ ਵੀ ਤੂੰ ਕੌਣ ਆ, ਤੂੰ ਮੁਸਲਮਾਨ ਆ, ਹਿੰਦੂ ਆ, ਕੀ ਆ? ਉਹਨੇ ਕਿਹਾ ਹਿੰਦੂ, ਤੇ ਫਿਰ ਗੋਲੀ ਮਾਰੀ ਗਈ ਆ।
ਫਤਿਹਗੜ ਚੂੜੀਆਂ ਦੇ ਬਾਜ਼ਾਰ 'ਚ ਹਿੰਦੂ ਸੰਗਠਨਾਂ ਵੱਲੋਂ ਪਾਕਿਸਤਾਨ ਅਤੇ ਅੱਤਵਾਦ ਦੇ ਵਿਰੁੱਧ ਕੀਤਾ ਗਿਆ ਜ਼ਬਰਦਸਤ ਰੋਸ ਪ੍ਰਦਰਸ਼ਨ। ਪਾਕਿਸਤਾਨ ਦੇ ਖਿਲਾਫ ਕੀਤੀ ਗਈ ਜੰਮ ਕੇ ਨਾਅਰੇਬਾਜ਼ੀ ਅਤੇ ਸਾੜਿਆ ਗਿਆ ਪਾਕਿਸਤਾਨ ਦਾ ਝੰਡਾ। ਪਹਿਲਗਾਮ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਸਖਤ ਸਜ਼ਾਵਾਂ ਦੇਣ ਦੀ ਕੀਤੀ ਮੰਗ। ਬੀਤੇ ਦਿਨੀ ਸ਼੍ਰੀਨਗਰ ਪਹਿਲਗਾਮ 'ਚ ਹੋਏ ਪਾਕਿਸਤਾਨੀ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਫਤਿਹਗੜ ਚੂੜੀਆਂ ਦੇ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬਾਜ਼ਾਰ 'ਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪਾਕਿਸਤਾਨ ਅਤੇ ਅੱਤਵਾਦ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਅੱਜ ਦਾ ਰੋਸ ਪ੍ਰਦਰਸ਼ਨ ਫਤਿਹਗੜ ਚੂੜੀਆਂ ਦੇ ਗਾਗਰਾਵਾਲ ਮੰਦਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਪੁਰਾਣੇ ਬੱਸ ਅੱਡੇ ਵਿਖੇ ਸਮਾਪਤ ਹੋਇਆ। ਇਸ ਮੌਕੇ ਵੱਖ-ਵੱਖ ਹਿੰਦੂ ਆਗੂਆਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਨੂੰ ਸਖਤ ਕਦਮ ਚੁੱਕਣਾ ਚਾਹੀਦਾ ਹੈ ਅਤੇ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਠੋਕਵਾਂ ਜਵਾਬ ਦੇਣਾ ਚਾਹੀਦਾ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹਾ ਘਿਨਾਉਣਾ ਕੰਮ ਕਰਨ ਦੀ ਜੁਰਤ ਨਾ ਕਰ ਸਕੇ। ਇਸ ਮੌਕੇ ਵੱਖ-ਵੱਖ ਹਿੰਦੂ ਸੰਗਠਨਾਂ ਅਤੇ ਮੁਜ਼ਾਹਰਾਕਾਰੀਆਂ ਵੱਲੋਂ ਅਤੇ ਪ੍ਰਦਰਸ਼ਨਕਾਰੀਆਂ ਵੱਲੋਂ ਪਾਕਿਸਤਾਨ ਦਾ ਝੰਡਾ ਵੀ ਫੂਕਿਆ ਗਿਆ।
ਆ ਵੀ ਯਾਰ ਵਿੱਚ ਲਿਆ ਕੇ ਖਿਲਾਰਦਾ ਐਵੇਂ। ਹੁਣ ਗਾਂਹ ਕੱਢ।
ਜੇ ਅਜੇ ਠੱਲ ਨਾ ਪਾਈ ਗਈ ਤੇ ਸਮਾਂ ਬੜਾ ਨਜ਼ਦੀਕ ਆ। ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਂਭਣ ਲਈ ਆਪਣੀਆਂ ਅੱਖਾਂ ਖੋਲੋ। ਪੈਸਾ ਨਹੀਂ ਕੰਮ ਆਉਣਾ, ਬੰਦੇ ਦਾ ਬੰਦਾ ਹੀ ਕੰਮ ਆਉਣਾ। ਸਾਰੀਆਂ ਚੀਜ਼ਾਂ ਛੱਡ ਕੇ ਸਭ ਤੋਂ ਪਹਿਲਾਂ ਆਪਣਾ ਸ਼ਹਿਰ ਸਾਂਭੀਏ। ਸਾਡੇ ਸ਼ਹਿਰ ਦੇ ਜੋ ਹਾਲਾਤ ਬਣਦੇ ਪਏ ਨੇ ਆਪਣੇ ਸਨਾਤਨ ਦੇ ਲਈ, ਹੁਣ ਤੇ ਅੱਖਾਂ ਸਾਰਿਆਂ ਦੀਆਂ ਖੁੱਲ ਗਈਆਂ ਨੇ। ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ!
ਬੀਤੇ ਦਿਨੀ ਸ਼੍ਰੀਨਗਰ ਪਹਿਲਗਾਮ ਵਿੱਚ ਅੱਤਵਾਦੀ ਹਮਲਾ ਹੋਇਆ, ਜਿਸ ਵਿੱਚ 27 ਦੇ ਲੋਕ ਹਿੰਦੂ ਕਮਿਊਨਿਟੀ ਦੇ ਚੁਣ ਚੁਣ ਕੇ ਮਾਰੇ ਗਏ। ਇਸ ਘਟਨਾ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਤੇ ਵੱਡੇ ਵੱਡੇ ਸ਼ਹਿਰਾਂ, ਛੋਟੇ ਛੋਟੇ ਕਸਬਿਆਂ ਵਿੱਚ ਅੱਤਵਾਦ ਅਤੇ ਪਾਕਿਸਤਾਨ ਵਿਰੁੱਧ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸੇ ਤਹਿਤ ਹੀ ਅੱਜ ਫਤਿਹਗੜ ਚੂੜੀਆਂ ਗਾਗਰਾਂ ਵਾਲੇ ਮੰਦਿਰ ਤੋਂ ਹਿੰਦੂ ਸੰਗਠਨਾਂ ਵੱਲੋਂ ਇੱਕ ਜ਼ਬਰਦਸਤ ਰੋਸ ਪ੍ਰਦਰਸ਼ਨ ਕੱਢਿਆ ਗਿਆ, ਜੋ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਹੋਇਆ ਪੁਰਾਣਾ ਬੱਸ ਅੱਡਾ ਵਿਖੇ ਪਹੁੰਚਿਆ ਤੇ ਇੱਥੇ ਉਹਨਾਂ ਵੱਲੋਂ ਪਾਕਿਸਤਾਨ ਦਾ ਝੰਡਾ ਵੀ ਜਿਹੜਾ ਵਾ ਉਹ ਫੂਕਿਆ ਗਿਆ ਤੇ ਇਸ ਮੌਕੇ ਹਿੰਦੂ ਸੰਗਠਨਾਂ ਵੱਲੋਂ ਅੱਤਵਾਦ, ਮੁਸਲਮਾਨ ਅਤੇ ਪਾਕਿਸਤਾਨ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਉਹਨਾਂ ਵੱਲੋਂ ਮੰਗ ਵੀ ਕੀਤੀ ਗਈ ਕਿ ਇਸ ਅੱਤਵਾਦ ਨੂੰ ਕੇਂਦਰ ਸਰਕਾਰ, ਜਿਹੜੀ ਮੋਦੀ ਸਰਕਾਰ ਹੈ, ਉਹ ਸਖਤੀ ਨਾਲ ਕੁਚਲੇ। ਸਖਤੀ ਨਾਲ ਲੈਂਦੇ ਹੋਏ ਜਿਨ੍ਹਾਂ ਨੇ ਵੀ ਇਹ ਘਿਨਾਉਣੀ ਹਰਕਤ ਕੀਤੀ ਆ, ਉਹਨਾਂ ਵਿਰੁੱਧ ਜ਼ਬਰਦਸਤ ਐਕਸ਼ਨ ਲੈਂਦਿਆਂ ਹੋਇਆ ਉਹਨਾਂ ਤੋਂ ਅਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਜਿਸ ਨਾਲ ਆਉਣ ਵਾਲੀਆਂ ਉਹਨਾਂ ਦੀਆਂ ਨਸਲਾਂ ਯਾਦ ਰੱਖਣ ਅਤੇ ਕੋਈ ਵੀ ਅਜਿਹਾ ਕਾਰਾ ਨਾ ਕਰ ਸਕੇ। ਵੱਖ-ਵੱਖ ਹਿੰਦੂ ਸੰਗਠਨਾਂ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਪਹਿਲਗਾਮ ਦੀ ਘਟਨਾਕ੍ਰਮ ਨੂੰ ਲੈ ਕੇ, ਕੀ ਕਹਿੰਦੇ ਜੀ?
ਵੇਖੋ ਜੀ, ਪਹਿਲਗਾਮ ਦੇ ਵਿੱਚ ਸ਼੍ਰੀਨਗਰ ਦੇ ਪਹਿਲਗਾਮ 'ਚ ਕਿੱਡੀ ਘਿਨੌਣੀ ਹਰਕਤ ਹੋਈ ਆ। ਸ਼ਰਨਾਰਥੀ ਸੈਲਾਨੀ ਹਿੰਦੂ ਪਰਿਵਾਰ ਉੱਥੇ ਘੁੰਮਣ ਗਏ ਹੋਏ ਸੀ, ਉੱਥੇ ਬੈਠਿਆਂ ਘੁੰਮਦੇ ਆਪਣੇ ਇੰਜੋਏ ਕਰਦੇ ਸੀ ਤੇ ਮੁਸਲਮਾਨਾਂ ਨੇ ਉੱਥੇ ਆ ਕੇ ਹਮਲਾ ਕਰਤਾ ਤੇ ਕੱਲੇ ਕੱਲੇ ਨੂੰ ਪੁੱਛਿਆ ਕਿ ਤੂੰ ਹਿੰਦੂ ਆ, ਤੂੰ ਕੌਣ ਆ? ਉਹਦੀ ਜਾਤ ਪੁੱਛ ਕੇ ਉਹਨੂੰ ਗੋਲੀ ਮਾਰੀ ਗਈ ਆ। ਜੇ ਕੋਈ ਡਰਦਾ ਸਹਿਮਦਾ ਨਹੀਂ ਵੀ ਬੋਲਿਆ, ਉਹਦੇ ਕੱਪੜੇ ਲਾਹ ਕੇ ਸੁੰਨਤ ਚੈੱਕ ਕੀਤੀ ਗਈ ਆ, ਇਹਦੀ ਸੁੰਨਤ ਹੋਈ ਆ ਕਿ ਨਹੀਂ। ਜੇ ਕਿਸੇ ਡਰਦੇ ਕਿਸੇ ਅਣਭੋਲੇ ਨੇ ਕਹਿ ਵੀ ਦਿੱਤਾ ਵੀ ਮੈਂ ਮੁਸਲਮਾਨ ਆ, ਤੇ ਉਹਨੂੰ ਕਲਮਾ ਪੜ੍ਹਨ ਵਾਸਤੇ ਕਿਹਾ ਗਿਆ ਵਾ, ਜੋ ਕਿ ਬਹੁਤ ਹੀ ਘਿਨੌਣੀ ਹਰਕਤ ਆ। ਤੇ ਅਜੇ ਵੀ ਸਾਨੂੰ ਪੁੱਛਿਆ ਜਾਂਦਾ ਵੀ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅਜੇ ਵੀ ਇੱਥੋਂ ਸਾਬਤ ਹੁੰਦਾ ਵੀ ਅੱਤਵਾਦ ਦਾ, ਉਹ ਮੁਸਲਮਾਨ ਧਰਮ ਹੀ ਅੱਤਵਾਦ ਗਿਣਦੇ ਆ ਅਸੀਂ। ਜੇ ਉਹਨਾਂ ਨੇ ਜੋ ਘਿਨੌਣੀ ਹਰਕਤ ਕੀਤੀ ਆ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਪੂਰਾ ਰੋਸ਼ ਹੈ ਹਿੰਦੂਆਂ ਦੇ ਮਨਾਂ ਦੇ ਵਿੱਚ ਕਿ ਕਿੱਡਾ ਵੱਡਾ ਤਸ਼ੱਦਦ ਕੀਤਾ। ਮੈਂ ਭਾਰਤ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਕੋਈ ਜੇਲ੍ਹਾਂ 'ਚ ਰੱਖਣ ਦੀ ਲੋੜ ਨਹੀਂ ਆ, ਇਹਨਾਂ ਦੇ ਕੋਈ ਕੇਸ ਚਲਾਉਣ ਦੀ ਲੋੜ ਨਹੀਂ ਆ, ਇਹਨਾਂ ਨੂੰ ਚੌਂਕ 'ਚ ਖੜੇ ਕਰਕੇ ਸ਼ਰੇਆਮ ਫਾਂਸੀ ਦਿੱਤੀ ਜਾਵੇ ਕਿ ਆਉਣ ਵਾਲੇ ਜਿਹੜੇ ਨਵੇਂ ਨਵੇਂ ਦਹਿਸ਼ਤਗਰਦ ਬਣਦੇ ਫਿਰਦੇ ਨੇ, ਉਹਨਾਂ ਨੂੰ ਪਤਾ ਲੱਗੇ ਵੀ ਇਹ ਸਜ਼ਾਵਾਂ ਕੀ ਰਹਿੰਦੀਆਂ ਨੇ। ਤੇ ਬਾਕੀ ਰਹੀ ਮੁਸਲਮਾਨ ਜੇ ਅੱਤਵਾਦ ਨਹੀਂ ਹੁੰਦਾ ਤੇ ਬੰਗਾਲ ਦੇ ਵਿੱਚ ਵੇਖ ਲਓ, ਹਿੰਦੂਆਂ ਦੀਆਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ, ਉਹਨਾਂ ਦੇ ਕਾਰੋਬਾਰ ਰੋਕੇ ਜਾ ਰਹੇ ਨੇ। ਅੱਤਵਾਦ ਦਾ ਫੇਰ ਧਰਮ ਨਹੀਂ ਹੁੰਦਾ। ਬੰਗਲਾਦੇਸ਼ 'ਚ ਵੇਖ ਲਓ, ਹਿੰਦੂਆਂ ਦੀਆਂ ਦੁਕਾਨਾਂ, ਘਰ, ਉਹਨਾਂ ਦੀਆਂ ਧੀਆਂ ਭੈਣਾਂ ਚੁੱਕ ਕੇ ਜ਼ਬਰਦਸਤੀ ਰੇਪ ਕੀਤੇ ਗਏ, ਛੋਟੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਕੀਤੇ ਗਏ ਤੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਫਿਰ ਧਰਮ ਕਿਹਦਾ ਹੁੰਦਾ? ਹਜੇ ਵੀ ਮੈਂ ਮੁਸਲਮਾਨਾਂ ਨੂੰ ਕਹਿਣਾ ਕਿ ਸਾਨੂੰ ਉਸ ਸਥਿਤੀ 'ਚ ਨਾ ਆਉਣ ਦਿਓ। ਸਾਡੇ ਅੰਦਰ ਵੀ ਉਹੀ ਖੂਨ ਦੌੜਦਾ, ਕੀ ਨਹੀਂ ਹੋ ਸਕਦਾ, ਪਰ ਨਹੀਂ। ਤੇ ਇੱਕ ਮੈਂ ਅਪੀਲ ਫਤਿਹਗੜ੍ਹ ਵਾਸੀਆਂ ਨੂੰ ਵੀ ਕਰਨਾ ਚਾਹੁੰਦਾ ਵੀ ਫਤਿਹਗੜ੍ਹ ਵਾਲਿਓ, ਆਪਣੀਆਂ ਅੱਖਾਂ ਖੋਲੋ। ਆ ਜਿਹੜੀਆਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਏ, ਇਹਨਾਂ ਨੂੰ ਹਟਾ ਦਈਏ, ਨਹੀਂ ਤੇ ਇਹਨਾਂ ਦੀ ਗਿਣਤੀ ਵਧਦੇ ਟਾਈਮ ਨਹੀਂ ਲੱਗਦਾ। ਔਰ ਜਿੱਥੇ ਵੀ ਵਧੇ ਨੇ, ਇਹਨਾਂ ਨੇ ਉੱਥੇ ਘਾਣ ਹੀ ਕੀਤਾ। ਬੰਗਾਲ 'ਚ ਕਿੰਨੇ ਸੀ ਤੇ ਇਸ ਟਾਈਮ ਕਿੰਨੇ ਨੇ, ਸ਼੍ਰੀਨਗਰ ਦੇ ਵਿੱਚ ਕਿੰਨੇ ਸੀ ਕਸ਼ਮੀਰ 'ਚ ਤੇ ਇਸ ਟਾਈਮ ਕਿੰਨੇ ਨੇ, ਬੰਗਲਾਦੇਸ਼ 'ਚ ਕਿੰਨੇ ਸੀ ਤੇ ਇਸ ਟਾਈਮ ਸਥਿਤੀਆਂ ਕੀ ਨੇ। ਇਸ ਕਰਕੇ ਆਪਣੇ ਅੰਦਰ ਝਾਤੀ ਮਾਰੀਏ ਤੇ ਸਮਾਜ ਇਕੱਠਾ ਹੋ ਕੇ ਸਨਾਤਨ ਇਹਨਾਂ ਨੂੰ ਤੇ ਜਲਦੀ ਤੋਂ ਜਲਦੀ ਫਾਰਗ ਕਰੀਏ। ਤੇ ਮੈਂ ਸਾਰੇ ਸਨਾਤਨ ਨੂੰ ਅਪੀਲ ਕਰਦਾ ਕਿ ਇਦਾਂ ਹੀ ਏਕਾ ਬਣਾਈ ਰੱਖਿਓ। ਸਰਕਾਰ ਬੜੇ ਵੱਡੇ ਲੈਵਲ ਤੇ ਲੱਗੀ ਆ ਤੇ ਆਸ਼ਾ ਵੀ ਆ ਕਿ ਕੁਝ ਵੱਡੇ ਡਿਸੀਜਨ ਹੋਣਗੇ, ਜਲਦੀ ਤੋਂ ਜਲਦੀ ਅੱਤਵਾਦ ਨੂੰ ਠੱਲਿਆ ਜਾਏਗਾ।
ਅੱਜ ਦਾ ਘਟਨਾਕ੍ਰਮ ਜੋ ਪਿਛਲੇ ਦਿਨੀ ਪਹਿਲਗਾਮ ਕਸ਼ਮੀਰ ਦੇ ਅੰਦਰ ਜਿਹੜਾ ਅੱਤਵਾਦ ਦਾ ਔਰ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ ਵਾ, ਵਿਸ਼ੇਸ਼ ਕਰ ਹਿੰਦੂ ਫਿਰਕੇ ਨੂੰ ਪੁੱਛ-ਪੁੱਛ ਕੇ ਕਿ ਹਿੰਦੂ ਆ, ਤੇ ਫਿਰ ਉਹਨੂੰ ਮਾਰਿਆ ਗਿਆ। ਜੇਕਰ ਉਹਨੇ ਕਿਤੇ ਕਹਿ ਵੀ ਦਿੱਤਾ ਮੈਂ ਮੁਸਲਮਾਨ ਆ, ਤੇ ਉਹਦੇ ਕੋਲ ਕਲਮਾ ਪੜ੍ਹਵਾ ਕੇ ਵੇਖਿਆ ਗਿਆ। ਈਵਨ then ਉਹਦੀ ਸੁੰਨਤ ਚੈੱਕ ਕੀਤੀ ਗਈ ਹੈ। ਇੱਥੋਂ ਤੱਕ ਬੇਸ਼ਰਮੀ ਦਾ ਨੰਗਾ ਨਾਚ ਕੀਤਾ ਗਿਆ। ਇਸ ਤੋਂ ਵੱਡੀ ਘਿਨਾਉਣੀ ਹਰਕਤ ਹੋਰ ਕੋਈ ਨਹੀਂ ਹੋ ਸਕਦੀ। ਮੈਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੀਆਂ ਸਰਕਾਰਾਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਚੀਜ਼ ਉੱਤੇ ਠੱਲ ਪਾਓ। ਜੇਕਰ ਇਹ ਤੇ ਠੱਲ ਨਾ ਪਾਈ ਗਈ ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਹਿੰਦੂ ਵਾਸਤੇ, ਸਨਾਤਨ ਵਾਸਤੇ ਬਹੁਤ ਕਮਜ਼ੋਰੀ ਵਾਲਾ ਲੱਗ ਰਿਹਾ ਹੈ। ਪਰ ਫਿਰ ਵੀ ਇੱਥੇ ਮੈਂ ਇੱਕ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਹਿੰਦੂ ਨੂੰ ਕਿਤੇ ਕਮਜ਼ੋਰ ਨਾ ਸਮਝਣ ਦਾ ਕੋਈ ਯਤਨ ਕਰੇ, ਭਾਰਤ ਨੂੰ ਕੋਈ ਕਮਜ਼ੋਰ ਸਮਝਣ ਦਾ ਕੋਈ ਕੋਸ਼ਿਸ਼ ਨਾ ਕਰੇ। ਭਾਰਤ ਦੇਸ਼ ਪਾਕਿਸਤਾਨ ਤੋਂ ਇਸ ਚੀਜ਼ ਦਾ ਅਜਿਹਾ ਬਦਲਾ ਲਏਗਾ ਕਿ ਉਹਦੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਯਾਦ ਰੱਖਣਗੀਆਂ। ਜੈ ਸ਼੍ਰੀ ਰਾਮ ਜੀ। ਮੇਰੀ ਮੰਗ ਇਹ ਹੈ ਕਿ ਅਜਿਹੇ ਅੱਤਵਾਦੀਆਂ ਨੂੰ ਫੜ ਕੇ ਚੌਂਕ ਦੇ ਵਿੱਚ ਖਿਲਾਰ ਕੇ ਸਿੱਧੀ ਫਾਂਸੀ ਦੇਣੀ ਚਾਹੀਦੀ, ਗੋਲੀ ਮਾਰ ਦੇਣੀ ਚਾਹੀਦੀ ਹੈ। ਕੋਈ ਇਹਨਾਂ ਤੇ ਕੇਸ ਨਹੀਂ ਚਲਾਉਣਾ ਚਾਹੀਦਾ, ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਇਸ ਗੱਲ ਦੀ ਇਬਰਤ ਹਾਸਲ ਹੋ ਸਕੇ ਕਿ ਅਸੀਂ ਅਜਿਹਾ ਘਿਨਾਉਣੀ ਹਰਕਤ ਕੋਈ ਨਹੀਂ ਕਰਨੀ।
ਹਮਲਾ ਇੱਕ ਬਹੁਤ ਨਿੰਦਨਯੋਗ ਹਰਕਤ ਹੈ ਜਿਹੜੀ ਪਾਕਿਸਤਾਨ ਵੱਲੋਂ ਕੀਤੀ ਗਈ, ਇਹਨਾਂ ਦੇ ਟੈਰਰਿਸਟਾਂ ਵੱਲੋਂ ਕੀਤੀ ਗਈ, ਕਿਉਂਕਿ ਬੁਜ਼ਦਿਲਾਂ ਵਾਂਗੂ ਨਿਰਦੋਸ਼ਾਂ ਦੇ ਉੱਤੇ, ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾਣੀਆਂ ਬੜਾ ਵੱਡਾ ਨਿੰਦਨਯੋਗ ਅਪਰਾਧ ਏ। ਇਹ ਤੇ ਉਹਨਾਂ ਦੇ ਕੁਰਾਨ ਸ਼ਰੀਫ 'ਚ ਵੀ ਨਹੀਂ ਲਿਖਿਆ ਕਿ ਤੁਸੀਂ ਕਿਸੇ ਜੀਵ ਦੀ ਹੱਤਿਆ ਨਿਹੱਥੇ ਦੀ ਕਰੋ, ਕਿਉਂਕਿ ਹਰ ਸ਼ਾਸਤਰ 'ਚ, ਹਰ ਗ੍ਰੰਥ 'ਚ ਲਿਖਿਆ ਗਿਆ ਕਿ ਬਹਾਦਰਾਂ ਵਾਂਗੂ ਮੁਕਾਬਲਾ ਕਰਨਾ ਚਾਹੀਦਾ। ਪਰ ਇਹਨਾਂ ਨੇ ਦੱਸਤਾ ਅੱਜ ਕਿ ਇਹਨਾਂ 'ਚ ਬਹਾਦਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ। ਇਹ ਨਪੁੰਸਕ ਲੋਕ ਨੇ ਜਿਹੜੇ ਇਹੋ ਜਿਹੀਆਂ ਹਰਕਤਾਂ ਨੂੰ ਅੰਜਾਮ ਦਿੰਦੇ ਆ। ਸੋ ਅਸੀਂ ਤੇ ਅੱਜ ਮੁਜ਼ਾਹਰਾ ਸਿਰਫ ਇੱਥੇ ਨਹੀਂ ਹੋ ਰਿਹਾ। 22 ਤਰੀਕ ਦੀ ਜਿਹੜਾ ਇਨਸੀਡੈਂਸ ਹੋਇਆ, ਇਹਦੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਬੱਚਾ ਬੱਚਾ ਸੜਕਾਂ ਤੇ ਆ। ਹਰ ਨੌਜਵਾਨ, ਹਰ ਜਾਤੀ ਦਾ, ਹਰ ਧਰਮ ਦਾ ਜਿਹੜਾ ਨੁਮਾਇੰਦਾ ਲੋਕ ਨੇ, ਉਹ ਸੜਕਾਂ ਤੇ ਖੜੇ ਨੇ। ਸੜਕਾਂ ਤੇ ਉੱਤੇ ਅੱਜ ਉਹ ਪ੍ਰੋਟੈਸਟ ਕਰ ਰਹੇ ਨੇ, ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਨੇ। ਤੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਹਿੰਦੁਸਤਾਨ, ਮੰਨਣਾ ਮੈਂ ਕਿ ਵੱਖ-ਵੱਖ ਪਾਰਟੀਆਂ, ਵੱਖ-ਵੱਖ ਸੂਬਿਆਂ, ਵੱਖ-ਵੱਖ ਰੰਗਾਂ, ਵੱਖ-ਵੱਖ ਕੌਮਾਂ ਦਾ ਇੱਕ ਦੇਸ਼ ਏ, ਪਰ ਜਦੋਂ ਸਾਡੇ ਦੇਸ਼ ਤੇ ਕੋਈ ਵਿਪਤਾ ਬਣ ਜੇ, ਜਦੋਂ ਕੋਈ ਸਾਡੇ ਦੇਸ਼ ਤੇ ਇਦਾਂ ਦੀ ਕਾਰਵਾਈ ਹੋ ਜੇ, ਉਦੋਂ ਸਾਡਾ ਦੇਸ਼ ਸਾਰਾ ਇਕੱਠਾ ਹੋ ਕੇ, ਖੂਬਸੂਰਤੀ ਦੇ ਨਾਲ ਇਕੱਠਾ ਹੋ ਕੇ, ਜੋਸ਼ ਦੇ ਨਾਲ ਉਸ ਚੀਜ਼ ਦਾ ਮੁਕਾਬਲਾ ਕਰਨ ਲਈ ਤਿਆਰ ਬਰ ਤਿਆਰ ਬੈਠਾ। ਸਾਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ, ਪਰ ਮਜ਼ਾ ਤਦ ਏ ਚੈਲੰਜ ਕਰਕੇ ਆਣ, ਇਦਾਂ ਨਹੀਂ ਨਿਹੱਥਿਆਂ ਦੇ ਉੱਤੇ ਵਿਚਾਰੇ ਜਿਹੜੇ ਘੁੰਮਣ ਆਏ ਉਹਨਾਂ ਨੂੰ ਤੁਸੀਂ ਉਹਨਾਂ ਦੀ ਜਾਤੀ ਪੁੱਛ-ਪੁੱਛ ਕੇ, ਉਹਨਾਂ ਨੂੰ ਦੇਖ ਕੇ ਕਿ ਇਹ ਹਿੰਦੂ ਏ, ਤਦ ਉਹਨੂੰ ਗੋਲੀ ਮਾਰੀ ਗਈ। ਇਹ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਕੰਮ ਹੋਇਆ, ਬੜੇ ਵੱਡੇ ਪਲਾਨ ਦੇ ਨਾਲ ਕੰਮ ਹੋਇਆ। ਇਹ ਹਿੰਦੁਸਤਾਨ ਦੇ ਵਿੱਚ ਜਾਤੀਵਾਦ ਦੀ ਅੱਗ ਨੂੰ ਭੜਕਾਉਣ ਵਾਸਤੇ ਕੰਮ ਕੀਤਾ ਗਿਆ, ਜੋ ਕਿ ਬਹੁਤ ਹੀ ਨਿੰਦਨਯੋਗ ਹੈ।
ਬਹੁਤ ਮਾੜੀ ਕੀਤੀ ਹੈ ਤੇ ਇਹਦੇ ਬਾਰੇ ਮੈਂ ਕਹਿੰਦਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਹੈ।
ਹਾਂਜੀ, ਤੇ ਜੈ ਸ਼੍ਰੀ ਰਾਮ।
ਆ ਜੋ ਵੀ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਨਾਲ ਹੋਇਆ ਵਾ, ਇਹ ਤੇ ਬੜਾ ਹੀ ਵੱਡਾ ਅਤਿਆਚਾਰ ਹੋਇਆ ਵਾ, ਠੀਕ ਹੈ। ਤੇ ਜਿਹੜੇ ਕਈ ਹਜੇ ਵੀ ਕਹਿੰਦੇ ਆ ਕਿ ਨਹੀਂ ਨਹੀਂ, ਆਪਾਂ ਘਰਾਂ 'ਚ ਬਹਿਣਾ ਵਾ, ਉਹ ਤੇ ਫਿਰ ਘਰਾਂ 'ਚ ਚੂੜੀਆਂ ਪਾ ਕੇ ਅਰਮਾਨ ਨਾਲ ਬੈਠਾ ਹੀ ਰਹਿਣ, ਠੀਕ ਹੈ। ਉਹਨਾਂ ਨੂੰ ਬਾਹਰ ਆਉਣ ਦੀ ਵੀ ਜ਼ਰੂਰਤ ਨਹੀਂ ਵਾ। ਤੇ ਜਿਹੜੇ ਹਿੰਦੂ ਸਾਡੇ ਅੱਜ ਨਾਲ ਆਏ ਆ, ਸ਼ਹਿਰ ਦੇ ਫਤਿਹਗੜ ਚੂੜੀਆਂ ਜਿੰਨੇ ਵੀ ਸਾਡੇ ਸਤਿਕਾਰਯੋਗ ਆ ਨਾਲ ਆਏ, ਉਹਨਾਂ ਦਾ ਪਹਿਲੀ ਗੱਲ ਤੇ ਤਹਿ ਦਿਲੋਂ ਧੰਨਵਾਦ। ਤੇ ਦੂਜੀ ਗੱਲ, ਜਿਹੜੇ ਸਾਡੇ ਆਰਮੀ ਦੇ ਜਵਾਨ ਆ, ਮਾਵਾਂ ਦੇ ਪੁੱਤ, ਜਿਹੜੇ ਬਾਰਡਰਾਂ ਤੇ ਹਜੇ ਵੀ ਡਟੇ ਆ, ਹਜੇ ਵੀ ਡਿਊਟੀ ਦੇ ਕਰਨ, ਉਹਨਾਂ ਨੂੰ ਵੀ ਤਹਿ ਦਿਲੋਂ ਸਲੂਟ ਆ ਤੇ ਉਹਨਾਂ ਦਾ ਵੀ ਧੰਨਵਾਦ ਆ। ਤੇ ਦੂਜੀ ਗੱਲ ਇਹ ਵਾ ਕਿ ਜਿਹੜੇ ਸਾਨੂੰ ਮੁਸਲਮਾਨ ਸਾਨੂੰ ਗੱਲ ਗੱਲ ਤੁਹਾਨੂੰ ਤਾਨੇ ਮਿਹਣੇ ਇੱਕੋ ਚੀਜ਼ ਦੇ ਵੱਜਦੇ ਕਿ ਹਿੰਦੂ ਸੁੱਤੇ ਪਏ ਆ। ਸੁੱਤੇ ਨਹੀਂ, ਆਪਾਂ ਯੂਥ ਨੂੰ ਵੀ ਇਹੋ ਗੱਲ ਕਵਾਂਗੇ, ਸੋ ਨਾ, ਹਨੂਮਾਨ ਦੇ ਭਗਤੋ ਤੇ ਗੁਰਜ ਚੱਕ ਲਓ, ਜੇ ਸ਼ੰਕਰ ਦੇ ਭਗਤ ਹੋ ਤੇ ਤ੍ਰਿਸ਼ੂਲ ਫੜ ਦੋ, ਇਹਨਾਂ ਦੀ ਚੀਕਾਂ ਕਢਾ ਦਿਓ, ਕਰ ਇਹਨਾਂ ਨੂੰ ਲੱਗ ਪਤਾ ਜਾਵੇ। ਤੇ ਫਤਿਹਗੜ੍ਹ ਦੇ ਵਿੱਚ ਖਾਸ ਕਰਕੇ ਜਿਹੜੀਆਂ ਮੁਸਲਮਾਨ ਦੀ ਦੁਕਾਨਾਂ ਬੜੀਆਂ ਜ਼ਿਆਦਾ ਹੁੰਦੀਆਂ ਵਾ, ਪਹਿਲੀ ਗੱਲ ਤੇ ਇਹਨਾਂ ਨੂੰ ਨੱਥ ਪਾਈ ਜਾਵੇ।
ਬੇਨਤੀ ਕੀਤੀ ਜਾਂਦੀ ਹੈ, ਜੋ ਕਸ਼ਮੀਰ ਵਿੱਚ ਹਾਲਾਤ ਹੋਏ ਨੇ, ਉਹ ਬਹੁਤ ਮਾੜੇ ਹੋਏ ਨੇ, ਨਿੰਦਣਯੋਗ ਹੋਏ ਨੇ। ਇਹਨਾਂ ਨੇ ਬਹੁਤ ਗਲਤ ਕੀਤਾ, ਇਸ ਕਰਕੇ ਇਹਨੂੰ ਠੰਡ ਪੈਣੀ ਚਾਹੀਦੀ ਹੈ। ਔਰ ਸਾਡੇ ਫਤਿਹਗੜ੍ਹ ਚੂੜੀਆਂ ਦੇ ਇਲਾਕੇ ਵਾਸੀ ਜਿੰਨੇ ਵੀ ਪ੍ਰਧਾਨ ਹੈਗੇ, ਫਤਿਹਗੜ੍ਹ 'ਚ ਇੱਕ ਦੁਕਾਨ ਇਸ ਟਾਈਮ 25 ਦੁਕਾਨਾਂ ਹੋ ਗਈਆਂ। ਇਹਨਾਂ ਤੁਹਾਡੇ ਉੱਤੇ ਹੈਵੀ ਹੋਣਾ ਜੇ, ਤੁਹਾਡੀਆਂ ਦੁਕਾਨਾਂ ਲੁੱਟਣੀਆਂ ਜੇ, ਤੇ ਕਮ ਸੇ ਕਮ ਇਹ 500 ਬੰਦਾ ਇਸ ਟਾਈਮ ਹੋ ਗਿਆ। ਇੱਥੇ ਮਸਜਿਦ ਵੀ ਬਣਨੀ ਹੈ, ਤੁਹਾਡੇ ਤੇ ਹੈਵੀ ਹੋਣਾ ਜੇ। ਇਸ ਕਰਕੇ ਇਸ ਚੀਜ਼ ਨੂੰ ਨੱਥ ਪਾਈ ਜਾਵੇ। ਦੁਕਾਨਾਂ ਜਿਹੜੀਆਂ ਫਤਿਹਗੜ੍ਹ ਚੂੜੀਆਂ ਦੇ ਰਹੇ ਨੇ, ਇਹ ਨਹੀਂ ਦੇਣੀਆਂ ਚਾਹੀਦੀਆਂ ਇਹਨਾਂ ਨੂੰ।